ਦੋਸਤੋ, ਸਤਿ ਸ਼੍ਰੀ ਅਕਾਲ ਜੀ। ਇੱਕ ਹੋਰ ਮੋਟੀਵੇਸ਼ਨ ਦੇ ਨਾਲ ਭਰਿਆ ਹੋਇਆ ਐਪੀਸੋਡ ਮੈਂ ਲੈ ਕੇ ਆਇਆ ਤੁਹਾਡੇ ਲਈ। ਤੁਹਾਡਾ ਹਰ ਵਾਰ ਦੇ ਵਾਂਗੂ ਸਵਾਗਤ ਤੇ ਧੰਨਵਾਦ ਕਰਦਾ ਵਾਂ। ਅੱਜ ਮੈਂ ਗੱਲ ਕਰੂੰਗਾ ਜੀ ਪੰਜ ਉਹ ਕਿਹੜੀਆਂ ਚੀਜ਼ਾਂ ਜਿਹੜੀਆਂ ਸਾਨੂੰ ਹਮੇਸ਼ਾ ਸਾਂਭ ਕੇ ਰੱਖਣੀਆਂ ਚਾਹੀਦੀਆਂ ਨੇ, ਤੇ ਜੇ ਇਹ ਪੰਜ ਚੀਜ਼ਾਂ ਸਾਂਭ ਕੇ ਰੱਖੋਗੇ ਤੁਸੀਂ ਕਦੇ ਵੀ ਜ਼ਿੰਦਗੀ 'ਚ ਮਾਰ ਨਹੀਂ ਖਾਓਗੇ, ਤੁਹਾਡੀ ਜ਼ਿੰਦਗੀ ਆ ਜਿਹੜੀ ਉਹ ਚੰਗੀ ਹੋ ਰਹੂਗੀ। ਸੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਸਿੱਧਾ ਪੁਆਇੰਟਸ ਦੇ ਉੱਤੇ ਆਉਣਾ। ਪਹਿਲਾ ਪੁਆਇੰਟ ਆ ਜੀ ਪੈਸਾ। ਪੈਸਾ ਹਮੇਸ਼ਾ ਸਾਂਭ ਕੇ ਰੱਖੋ। ਸਾਨੂੰ ਸਾਰਿਆਂ ਨੂੰ ਪਤਾ, ਸਿਆਣੇ ਸਾਡੇ ਬਜ਼ੁਰਗ ਹਮੇਸ਼ਾ ਇਹੀ ਕਹਿੰਦੇ ਨੇ ਕਿ ਔਖੇ ਸਮੇਂ ਦੇ ਲਈ ਪੈਸਾ ਜ਼ਰੂਰ ਜੋੜ ਕੇ ਰੱਖੋ ਤੇ ਚਾਹੀਦਾ ਵੀ ਆ। ਇੱਥੇ ਕਈ ਲੋਕਾਂ ਦੀ ਸੋਚ ਹੁੰਦੀ ਹੈ, ਯਾਰ ਪਤਾ ਨਹੀਂ ਕੱਲ੍ਹ ਨੂੰ ਜ਼ਿੰਦਗੀ ਦਾ ਕੀ ਹੋਣਾ ਕੀ ਨਹੀਂ ਹੋਣਾ, ਅੱਜ ਐਸ਼ ਕਰ ਲਓ। ਠੀਕ ਆ, ਇਹ ਵੀ ਮੈਂ ਨਹੀਂ ਕਹਿੰਦਾ ਵੀ ਤੁਸੀਂ ਬਿਲਕੁਲ ਸਾਰੇ ਪੈਸੇ ਜਿਹੜੇ ਕਮਾ ਰਹੇ ਹੋ ਜੋੜੀਓ ਜਾਓ, ਆਪਣੇ ਆਪ ਤੇ ਖਰਚ ਨਾ ਕਰੋ, ਸ਼ੌਂਕ ਨਾ ਪੂਰੇ ਕਰੋ, ਸਾਰਾ ਕੁਝ ਕਰੋ, ਪਰ ਜੇ ਤੁਸੀਂ ਜਿਹੜਾ ਵੀ ਪੈਸਾ ਆ ਰਿਹਾ ਉਹ ਸਾਰਾ ਹੀ ਆਪਣੇ ਸ਼ੌਂਕ ਹੀ ਪੂਰੇ ਕਰੀ ਜਾਂਦੇ ਹੋ, ਕੋਈ ਸੇਵਿੰਗ ਨਹੀਂ ਰੱਖ ਰਹੇ, ਤਾਂ ਤੁਸੀਂ ਇੱਥੇ ਗਲਤ ਹੋ ਸਕਦੇ ਹੋ। ਸ਼ੌਂਕ ਵੀ ਪੂਰੇ ਕਰੋ ਤੇ ਆਪਣਾ ਜਿਹੜਾ ਇੱਕ ਮਹੀਨੇ ਦਾ ਫਿਕਸ ਕੋਈ ਵੀ ਅਮਾਊਂਟ ਆ ਜਿਹੜੀ ਤੁਹਾਡੀ ਉਹ ਸੇਵਿੰਗ ਲਈ ਜ਼ਰੂਰ ਹੋਣੀ ਚਾਹੀਦੀ ਆ, ਤਾਂ ਕਿ ਕੱਲ੍ਹ ਨੂੰ ਜਦੋਂ ਵੀ ਤੁਹਾਨੂੰ ਕਦੇ ਪਰਮਾਤਮਾ ਨਾ ਕਰੇ ਲੋੜ ਪਵੇ, ਔਖਾ ਸਮਾਂ ਤੁਹਾਡੇ ਤੇ ਆਵੇ ਤੇ ਉਹ ਪੈਸਾ ਤੁਹਾਨੂੰ ਮਦਦ ਦੇ ਸਕੇ, ਥੋੜ੍ਹਾ ਜਿਹਾ ਤੁਹਾਡਾ ਦੁੱਖ ਆ ਉਹ ਹਲਕਾ ਕਰ ਸਕੇ ਉਹ ਪੈਸਾ। ਸੋ ਪੈਸਾ ਹਮੇਸ਼ਾ ਸਾਂਭ ਕੇ ਰੱਖਿਓ, ਸਾਰਾ ਪੈਸਾ ਆਪਣੀ ਐਸ਼ ਪ੍ਰਸਤੀ ਦੇ ਉੱਤੇ ਕਦੇ ਵੀ ਨਾ ਉਜਾੜਿਓ। ਦੂਜਾ ਵਾ ਜੀ ਰਿਸ਼ਤੇ। ਰਿਸ਼ਤੇ ਵੀ ਹਮੇਸ਼ਾ ਸਾਂਭ ਕੇ ਰੱਖਿਓ। ਇਹ ਰਿਸ਼ਤਿਆਂ ਦੇ ਵਿੱਚ ਕਾਫੀ ਕੁਝ ਆ ਜਾਂਦਾ। ਉਹ ਰਿਸ਼ਤੇ ਜਿਹੜੇ ਤੁਹਾਡੇ ਬਹੁਤ ਕਲੋਜ਼ ਨੇ, ਕੋਈ ਤੁਹਾਡਾ ਮਿੱਤਰ ਆ, ਜੇ ਤੁਹਾਡੇ ਕੋਲ ਹੈਗਾ ਅੱਜ ਦੇ ਸਮੇਂ ਦੇ ਵਿੱਚ ਕੋਈ ਇਹੋ ਜਿਹਾ ਮਿੱਤਰ ਦੋਸਤ ਜਿਹੜਾ ਤੁਹਾਡੇ ਨਾਲ ਦਿਲੋਂ ਅਟੈਚ ਆ, ਉਹ ਸੱਚੀ ਤੁਹਾਡੇ ਨਾਲ ਇੱਕ ਸਹਿਮਤੀ ਰੱਖਦਾ, ਹਰ ਸੁੱਖ ਦੁੱਖ ਦੇ ਵਿੱਚ ਦਿਲੋਂ ਤੁਹਾਡੇ ਨਾਲ ਖੜ੍ਹਦਾ, ਤਾਂ ਕਦੇ ਵੀ ਉਸ ਰਿਸ਼ਤੇ ਦਾ ਦਿਲ ਨਾ ਦੁਖਾਇਓ। ਇੱਦਾਂ ਦਾ ਕੋਈ ਵੀ ਰਿਸ਼ਤਾ ਤੁਹਾਡੀ ਜ਼ਿੰਦਗੀ 'ਚ ਆ ਜੋ ਤੁਹਾਡਾ ਸਾਥ ਦਿੰਦਾ ਵਾ, ਤੁਹਾਡੇ ਨਾਲ ਹਰ ਦੁੱਖ ਸੁੱਖ ਦੇ ਵਿੱਚ ਖੜ੍ਹਦਾ, ਉਹਦਾ ਕਦੇ ਵੀ ਦਿਲ ਨਾ ਤੋੜਿਓ, ਰਿਸ਼ਤੇ ਸਾਂਭ ਕੇ ਰੱਖਿਓ। ਅਤੇ ਇਹਨਾਂ ਰਿਸ਼ਤਿਆਂ ਦੇ ਵਿੱਚ ਮੈਂ ਸ਼ਾਮਲ ਕਰੂੰਗਾ ਜੀ ਆਪਣੇ ਮਾਂ-ਬਾਪ, ਆਪਣੇ ਬੱਚੇ, ਉਹਨਾਂ ਨੂੰ ਵੀ ਹਮੇਸ਼ਾ ਸਾਂਭ ਕੇ ਰੱਖੋ। ਮਾਂ-ਬਾਪ ਨੂੰ ਜਦੋਂ ਉਹ ਬਜ਼ੁਰਗ ਹੋ ਜਾਂਦੇ ਨੇ, ਬੁਢਾਪੇ 'ਚ ਆ ਜਾਂਦੇ ਨੇ, ਸਾਡੀ ਬੜੀ ਲੋੜ ਹੁੰਦੀ ਆ, ਸੋ ਉਦੋਂ ਉਹਨਾਂ ਨੂੰ ਸਾਂਭਣਾ ਬੜਾ ਜ਼ਰੂਰੀ ਆ। ਉਹਨਾਂ ਨੇ ਸਾਰੀ ਉਮਰ ਸਾਨੂੰ ਸਾਂਭਿਆ ਅਤੇ ਉਸ ਉਮਰ ਦੇ ਵਿੱਚ ਉਹਨਾਂ ਦਾ ਸਾਥ ਕਦੇ ਨਾ ਛੱਡਿਓ। ਅਤੇ ਬੱਚਿਆਂ ਨੂੰ ਹਮੇਸ਼ਾ ਸਾਂਭ ਕੇ ਰੱਖਿਓ ਕਿ ਉਹ ਕਦੇ ਵੀ ਗਲਤ ਗਲਤ ਸੰਗਤ ਵਾਲੇ ਪਾਸੇ ਨਾ ਤੁਰ ਜਾਣ। ਉਹਨਾਂ ਨੂੰ ਚੰਗੇ ਸੰਸਕਾਰ ਦਿਓ, ਚੰਗੀ ਸਿੱਖਿਆ ਦਿਓ ਅਤੇ ਜ਼ਿੰਦਗੀ ਚੰਗੀ ਜਿਉਣ ਦੇ ਲਈ ਹਮੇਸ਼ਾ ਸਿੱਖਿਆਵਾਂ ਉਹਨਾਂ ਨੂੰ ਦਿੰਦੇ ਰਹੋ। ਸੋ ਇਸ ਤਰੀਕੇ ਦੇ ਨਾਲ ਆਪਣੇ ਰਿਸ਼ਤਿਆਂ ਨੂੰ ਸਾਂਭ ਕੇ ਰੱਖੋ। ਤੀਜਾ ਪੁਆਇੰਟ ਆਉਂਦਾ ਜੀ ਕਾਮਯਾਬੀ।
ਹੁਣ ਪੈਸੇ ਦੀ ਗੱਲ ਕੀਤੀ ਸੀ ਤੇ ਕਾਮਯਾਬੀ, ਦੋਨਾਂ 'ਚ ਫਰਕ ਆ। ਜ਼ਰੂਰੀ ਨਹੀਂ ਕਿ ਜਿਹੜਾ ਬੰਦਾ ਪੈਸੇ ਕਮਾ ਲੈਂਦਾ ਉਹੀ ਕਾਮਯਾਬ ਮੰਨਿਆ ਜਾਊਗਾ। ਕਾਮਯਾਬ ਕਿ ਤੁਸੀਂ ਇੱਕ ਮੁਕਾਮ ਹਾਸਲ ਕਰ ਲਿਆ, ਪੈਸੇ ਤਾਂ ਤੁਹਾਡੇ ਕੋਲ ਆਉਣ ਲੱਗ ਗਏ, ਇੱਕ ਰੁਤਬਾ ਬਣ ਗਿਆ ਤੁਹਾਡਾ, ਤੁਹਾਡੀ ਇੱਕ ਪਛਾਣ ਬਣੀ ਆ ਤੁਹਾਡੇ ਦਫ਼ਤਰ ਦੇ ਵਿੱਚ ਜਾਂ ਕੋਈ ਵੀ ਤੁਹਾਡੀ ਫੀਲਡ ਆ, ਉੱਥੇ ਇੱਕ ਤੁਹਾਡਾ ਕਹਿ ਲਓ ਲੈਵਲ ਬਣ ਗਿਆ, ਹੈ ਨਾ। ਕਦੇ ਵੀ ਉਸ ਲੈਵਲ ਨੂੰ ਨਾ ਗਵਾਇਓ, ਕਦੇ ਵੀ ਸਿਰ 'ਤੇ ਨਾ ਚੜ੍ਹਾਇਓ ਉਸ ਰੁਤਬੇ ਨੂੰ, ਆਪਣੀ ਉਹ ਕਾਮਯਾਬੀ ਨੂੰ, ਕਿਉਂਕਿ ਅਕਸਰ ਸਿਆਣੇ ਇਹ ਵੀ ਕਹਿੰਦੇ ਨੇ ਕਾਮਯਾਬੀ 'ਤੇ ਪਹੁੰਚ ਬਹੁਤ ਸਾਰੇ ਇਨਸਾਨ ਜਾਂਦੇ ਨੇ, ਪਰ ਉੱਥੇ ਟਿਕਿਆ ਕੋਈ ਕੋਈ ਰਹਿ ਸਕਦਾ ਵਾ। ਸੋ ਜਦੋਂ ਵੀ ਕਾਮਯਾਬੀ ਮਿਲੇ, ਪਰਮਾਤਮਾ ਮਿਹਰਬਾਨ ਹੋਵੇ ਤੁਹਾਡੇ 'ਤੇ, ਉਸ ਗੱਲ ਨੂੰ ਪੂਰਾ ਹਾਵੀ ਨਾ ਕਰ ਲਿਓ ਕਾਮਯਾਬੀ ਨੂੰ ਵੀ, ਉਦੋਂ ਵੀ ਡਾਊਨ ਟੂ ਅਰਥ ਰਹਿਣਾ ਆਪਾਂ ਅਤੇ ਕਾਮਯਾਬੀ ਪਚਾਉਣ ਦਾ ਮਾਦਾ ਸਾਡੇ ਵਿੱਚ ਹੋਣਾ ਚਾਹੀਦਾ ਵਾ। ਚੌਥਾ ਪੁਆਇੰਟ ਆ ਜੀ ਜ਼ੁਬਾਨ। ਆਪਣੀ ਜ਼ੁਬਾਨ ਨੂੰ ਜ਼ਰੂਰ ਸਾਂਭ ਕੇ ਰੱਖੋ। ਇੱਕ ਕਹਾਵਤ ਆ ਕਿ ਤੀਰ ਕਮਾਨੋਂ ਤੇ ਗੱਲ ਜ਼ੁਬਾਨੋਂ ਨਿਕਲੀ ਕਦੇ ਵਾਪਸ ਨਹੀਂ ਮੁੜਦੀ, ਤੇ ਬਿਲਕੁਲ ਸਹੀ ਗੱਲ ਆ ਜੀ ਇਹ ਕਿ ਨਾ ਤਾਂ ਜਿਹੜਾ ਤੀਰ ਨਿਕਲ ਗਿਆ ਕਮਾਨ ਚੋਂ ਉਹ ਵਾਪਸ ਆਉਣਾ, ਨਾ ਜਿਹੜੀ ਗੱਲ ਤੁਹਾਡੀ ਜ਼ੁਬਾਨ ਚੋਂ ਨਿਕਲ ਗਈ ਉਹ ਵਾਪਸ ਆਉਣੀ ਆ। ਸੋ ਹਮੇਸ਼ਾ ਜਿਵੇਂ ਸਿਆਣੇ ਕਹਿੰਦੇ ਨੇ, ਪਹਿਲਾਂ ਤੋਲੋ ਤੇ ਫਿਰ ਬੋਲੋ। ਤੁਸੀਂ ਕਿਸੇ ਵੀ ਮਹਿਫਲ 'ਚ ਬੈਠੇ ਹੋ, ਕੋਈ ਵੀ ਇਹੋ ਜਿਹੇ ਮਾਹੌਲ 'ਚ ਬੈਠੇ ਹੋ, ਉੱਥੇ ਕਦੇ ਵੀ ਇਹੋ ਜਿਹੀ ਗੱਲ ਕੋਈ ਨਾ ਕਰਦੇ ਹੋ ਜਿਹਦੇ ਨਾਲ ਤੁਹਾਨੂੰ ਵੀ ਪਛਤਾਵਾ ਹੋਈ ਜਾਵੇ ਤੇ ਸਾਹਮਣੇ ਵਾਲਾ ਹਰਟ ਹੋ ਜਾਵੇ। ਤੇ ਕਈ ਵਾਰ ਇਹ ਪਛਤਾਵੇ ਆ ਜਿਹੜੇ ਗੱਲ ਜ਼ੁਬਾਨੋਂ ਨਿਕਲੀ ਦੇ, ਉਹ ਸਾਰੀ ਉਮਰ ਨਹੀਂ ਦੂਰ ਹੁੰਦੇ। ਆਪਾਂ ਸਾਰੀ ਉਮਰ ਉਹ ਯਾਦ ਕਰ ਕਰਕੇ ਝੂਰਦੇ ਰਹਿੰਦੇ ਹਾਂ ਤੇ ਕਈ ਵਾਰੀ ਗੁੱਸੇ ਦੇ ਵਿੱਚ ਵੀ ਆਪਾਂ ਆਪਣੀ ਜ਼ੁਬਾਨ 'ਤੇ ਕਾਬੂ ਨਹੀਂ ਕਰ ਪਾਉਂਦੇ ਤੇ ਉਹ ਜ਼ੁਬਾਨ ਜਿਹੜੀ ਨਿਕਲੀ ਹੋਈ ਫਿਰ ਬਹੁਤ ਕੁਝ ਵਿਗਾੜ ਦਿੰਦੀ ਆ, ਤੁਹਾਡੇ ਰਿਸ਼ਤੇ ਵਿਗਾੜ ਦਿੰਦੀ ਆ, ਜ਼ਿੰਦਗੀਆਂ ਤੁਹਾਡੀਆਂ ਵਿਗਾੜ ਦਿੰਦੀ ਆ ਇੱਕ ਜ਼ੁਬਾਨ। ਸੋ ਹਮੇਸ਼ਾ ਆਪਣੀ ਜ਼ੁਬਾਨ ਆ ਜਿਹੜੀ ਉਹ ਸਾਂਭ ਕੇ ਰੱਖੋ, ਪਹਿਲਾਂ ਤੋਲੋ ਤੇ ਫਿਰ ਬੋਲੋ, ਜਿਹੜੇ ਵੀ ਮਾਹੌਲ 'ਚ ਬੈਠੇ ਹੋ। ਪੰਜਵਾਂ ਤੇ ਲਾਸਟ ਪੁਆਇੰਟ ਮੈਂ ਕਹੂੰਗਾ ਜੀ ਇੱਜ਼ਤ। ਇੱਜ਼ਤ ਇਨਸਾਨ ਦਾ ਬਹੁਤ ਵੱਡਾ ਗਹਿਣਾ ਵਾ ਤੇ ਜੇ ਇੱਜ਼ਤ ਬਣਾ ਕੇ ਰੱਖਣੀ ਆ ਤਾਂ ਸਾਨੂੰ ਚੰਗੇ ਕੰਮ ਕਰਨੇ ਪੈਣਗੇ, ਗਲਤ ਕੰਮਾਂ ਤੋਂ ਦੂਰ ਰਹਿਣਾ ਪਊਗਾ, ਇਹੋ ਜਿਹੇ ਕੰਮ ਕਰਨੇ ਪੈਣਗੇ ਜਿਹਦੇ ਨਾਲ ਸਾਡੇ ਜਿਹੜੀ ਸਾਡੀ ਸੈਲਫ ਰਿਸਪੈਕਟ ਆ ਤੇ ਸਮਾਜ ਦੇ ਵਿੱਚ ਜੋ ਸਾਡੀ ਰਿਸਪੈਕਟ ਆ ਉਹ ਜਿਉਂਦੀ ਰਹੇ। ਇਹ ਸੋਚ ਨਹੀਂ ਰੱਖਣੀ ਕਿ ਮੈਂ ਤਾਂ ਮਾੜੇ ਕੰਮ ਕਰਨੇ ਆ, ਮੈਂ ਤਾਂ ਗਲਤ ਕੰਮ ਕਰਨੇ ਹੀ ਕਰਨੇ ਨੇ, ਲੋਕੀ ਜੋ ਕਹਿੰਦੇ ਨੇ, ਸਮਾਜ ਜੋ ਕਹਿੰਦਾ ਕਹੀ ਜਾਵੇ। ਨਹੀਂ, ਤੁਸੀਂ ਚੰਗੇ ਕੰਮ ਕਰਦੇ ਹੋ, ਜੇ ਸਮਾਜ ਫੇਰ ਤੁਹਾਡੇ ਬਾਰੇ ਗਲਤ ਅੰਦਾਜ਼ਾ ਲਾਉਂਦਾ ਫੇਰ ਆਪਾਂ ਲੋਕਾਂ ਦੇ ਮੂੰਹ ਨਹੀਂ ਬੰਦ ਕਰ ਸਕਦੇ, ਪਰ ਅਸੀਂ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰਨਾ ਜਿਹਦੇ ਨਾਲ ਸਾਡੀ ਇੱਜ਼ਤ ਆ ਜਿਹੜੀ ਉਹ ਖੇਰੂ ਖੇਰੂ ਹੋਵੇ ਜਾਂ ਤੁਹਾਡੇ ਪਰਿਵਾਰ ਦੀ, ਤੁਹਾਡੇ ਪੁਰਖਿਆਂ ਵੱਲੋਂ ਬਣਾਈ ਹੋਈ ਜਿਹੜੀ ਇੱਜ਼ਤ ਆ ਉਹ ਆਪਾਂ ਖਤਮ ਕਰ ਦਈਏ। ਇੱਦਾਂ ਬਿਲਕੁਲ ਨਹੀਂ ਕਰਨਾ। ਸੋ ਚੰਗੇ ਕੰਮ ਕਰੀਏ, ਸਮਾਜ ਦੇ ਵਿੱਚ ਰਹਿਣ ਲਈ ਇੱਜ਼ਤ ਬਿਲਕੁਲ ਜ਼ਰੂਰੀ ਆ ਜੀ, ਸਾਨੂੰ ਸਾਂਭ ਕੇ ਰੱਖਣੀ ਚਾਹੀਦੀ ਆ। ਸੋ ਇਹ ਪੰਜ ਜਿਹੜੇ ਗਹਿਣੇ ਨੇ ਇਹ ਸਾਰੇ ਸਾਂਭ ਕੇ ਰੱਖਣੇ ਬਹੁਤ ਜ਼ਰੂਰੀ ਆ। ਕਿਵੇਂ ਲੱਗੀਆਂ ਜੀ ਇਹ ਪੰਜ ਗੱਲਾਂ ਤੇ ਇਹ ਪੂਰੀ ਵੀਡੀਓ ਤੇ ਪੂਰੇ ਵਿਚਾਰ ਜ਼ਰੂਰ ਦੱਸ ਦਿਓ, ਤੇ ਤੁਸੀਂ ਕੁਝ ਐਡ ਕਰਨਾ ਚਾਹੁੰਦੇ ਹੋ ਪੁਆਇੰਟ ਕਮੈਂਟ ਦੇ ਵਿੱਚ ਕਰ ਸਕਦੇ ਹੋ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਮੋਟੀਵੇਸ਼ਨ, ਹੋਰ ਪੋਜ਼ਿਟਿਵ ਵਿਚਾਰਾਂ ਦੇ ਨਾਲ ਮੈਂ ਤੁਹਾਨੂੰ ਜਲਦੀ ਮਿਲਦਾ ਜੀ।